ਤਰਨਤਾਰਨ ਪੁਲਿਸ ਨੇ ਸੰਗੀਨ ਅਪਰਾਧਾਂ ਵਿੱਚ ਸ਼ਾਮਿਲ ਇੱਕ ਦੋਸ਼ੀ ਨੂੰ ਪੁਲਿਸ ਮੁਕਾਬਲੇ ਦੌਰਾਨ ਇੱਕ ਨਾਜਾਇਜ਼ ਪਿਸਤੌਲ ਸਮੇਤ ਕੀਤਾ ਕਾਬੂ। ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ, ਐਸਐਸਪੀ ਤਰਨਤਾਰਨ ਜੀ ਦੀ ਨਿਗਰਾਨੀ ਹੇਠ ਤਰਨਤਾਰਨ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਸ਼੍ਰੀ ਅਜੇ ਰਾਜ ਸਿੰਘ ਪੀਪੀਐਸ ਐਸਪੀਡੀ ਅਤੇ ਸ਼੍ਰੀ ਕਮਲਮੀਤ ਸਿੰਘ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਸਿਟੀ ਤਰਨਤਾਰਨ ਜੀ ਦੀ ਨਿਗਰਾਨੀ ਹੇਠ ਇੰਸਪੈਕਟਰ ਹਰਪ੍ਰੀਤ ਸਿੰਘ ਮੁੱਖ ਅਫਸਰ ਥਾਣਾ ਸਿਟੀ ਤਰਨਤਾਰਨ ਵੱਲੋਂ ਮਾੜੇ ਅਨਸਰਾਂ ਤੇ ਬਦਮਾਸ਼ਾਂ ਤੇ ਕਾਬੂ ਪਾਉਣ ਲਈ ਵੱਖ-ਵੱਖ ਟੀਮਾਂ ਤਿਆਰ ਕਰਕੇ ਇਲਾਕੇ ਦੇ ਵਿੱਚ ਭੇਜੀਆਂ ਗਈਆਂ ਸਨ, ਜਿਸ ਤਹਿਤ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਵੱਲੋਂ ਮਿਤੀ 26/12/2024 ਨੂੰ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤਾਂ ਇੱਕ ਕਾਰ i20 number PB 46 AE 7515 Jamastpura ਵਾਲੀ ਸਾਈਡ ਤੋਂ ਆਉਂਦੀ ਦਿਖਾਈ ਦਿੱਤੀ। ਪੁਲਿਸ ਪਾਰਟੀ ਨੇ ਸਰਚ ਲਾਈਟ ਦੀ ਮਦਦ ਦੇ ਨਾਲ ਰੁਕਣ ਦਾ ਇਸ਼ਾਰਾ ਕੀਤਾ। ਅੱਗੋਂ ਨੌਜਵਾਨ ਨੇ ਕਾਰ ਵਿੱਚੋਂ ਪੁਲਿਸ ਪਾਰਟੀ ਤੇ ਹਵਾਈ ਫਾਇਰਿੰਗ ਕੀਤੀ, ਫਿਰ ਦੂਸਰਾ ਫਾਇਰ ਕੀਤਾ ਜੋ ਕਿ ਏਐਸਆਈ ਗੁਰਦੀਪ ਸਿੰਘ ਦੀ ਪੱਗ ਨੂੰ ਛੂੰਹਦਾ ਹੋਇਆ ਪੱਗ ਦੀ ਖੱਬੀ ਸਾਈਡ ਤੋਂ ਨਿਕਲ ਗਿਆ। ਪੁਲਿਸ ਪਾਰਟੀ ਵੱਲੋਂ ਆਪਣੇ ਬਚਾਅ ਦੇ ਲਈ ਜਵਾਬੀ ਕਾਰਵਾਈ ਕੀਤੀ ਗਈ ਅਤੇ ਜੋ ਕਿ ਨੌਜਵਾਨ ਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਨੌਜਵਾਨ ਮੌਕੇ ਤੇ ਜ਼ਮੀਨ ਤੇ ਡਿੱਗ ਗਿਆ ਅਤੇ ਉਸ ਦਾ ਪਿਸਤੌਲ ਵੀ ਹੱਥੋਂ ਡਿੱਗ ਗਿਆ, ਜਿਸ ਨੂੰ ਪੁਲਿਸ ਪਾਰਟੀ ਦੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਘੇਰਾ ਪਾ ਕੇ ਕਾਬੂ ਕੀਤਾ ਗਿਆ ਹੈ। ਨਾਂ ਪਤਾ ਪੁੱਛਿਆ ਗਿਆ ਤਾਂ ਜਿਸ ਨੇ ਆਪਣਾ ਨਾਮ ਲਵ ਕਿਰਨ ਸਿੰਘ ਉਰਫ ਲਵ ਪੁੱਤਰ ਮੰਗਾ ਸਿੰਘ ਸੁਖਵਿੰਦਰ ਸਿੰਘ ਵਾਸੀ ਬਾਕੀਪੁਰ ਗ੍ਰੀਨ ਐਵੀਨਿਊ ਤਰਨਤਾਰਨ ਦੱਸਿਆ ਹੈ, ਜੋ ਕਿ ਲਵ ਕਿਰਨ ਸਿੰਘ ਲਵ ਮੰਗਾ ਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਨੂੰ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਜੇਰੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ, ਜੋ ਕਿ ਲਵ ਕਿਰਨ ਵੱਲੋਂ ਇੱਕ ਪਿਸਤੌਲ 32 ਬੋਰ ਦੋ ਖੋਲ ਸਮੇਤ ਮੈਗਜ਼ੀਨ ਅਤੇ ਤਿੰਨ ਜਿੰਦਾ ਰੌਂਦ ਤੇ ਇੱਕ ਕਾਰ i20 number PB 46 AE 7515 ਬਰਾਮਦ ਕਰਕੇ ਮੁਕੱਦਮਾ ਨੰਬਰ 293 ਮਿਤੀ 26/12/2024 ਜੁਰਮ 25 27 54 59 ਅਸਲਾ ਐਕਟ 109 BNS ਥਾਣਾ ਸਿਟੀ ਤਰਨਤਾਰਨ ਰਜਿਸਟਰ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਦੋਸ਼ੀ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਦਰਜ ਸਨ। ਮੁਕੱਦਮਾ ਹਜਾ ਵਿੱਚ ਪੁੱਛਗਿੱਛ ਜਾਰੀ ਹੈ, ਜੋ ਕਿ ਇਸ ਦੋਸ਼ੀ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ।
ਮਾਮਲਾ ਇਹ ਅੱਜ ਲਵਕਰਨ ਸਿੰਘ ਇਲੀਅਸ ਮੰਗਾ ਵਾ। ਇਹ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਅਸਲੇ ਐਕਟ ਦੇ ਅਧੀਨ ਤੇ ਆਰਗੇਨਾਈਜ਼ ਕ੍ਰਾਈਮ 'ਚ ਵਾਂਟਡ ਸੀ, ਜਿਹਦੇ ਖਿਲਾਫ ਉਹ ਤਿੰਨ ਤੋਂ ਵੱਧ ਪਰਚੇ ਦਰਜ ਆ। ਇਹਦੀ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬਾਕੀਪੁਰ ਵਾਲੀ ਸਾਈਡ ਤੇ ਘੁੰਮ ਰਿਹਾ, ਜਿਸ ਸੰਬੰਧੀ ਐਸਐਚਓ ਸਿਟੀ ਤਰਨਤਾਰਨ ਵੱਲੋਂ ਇੱਧਰ ਸਪੈਸ਼ਲ ਨਾਕਾਬੰਦੀ ਕਰਾਈ ਗਈ, ਜਿੱਥੇ ਦੌਰਾਨੇ ਨਾਕਾਬੰਦੀ ਇਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰਿੰਗ 'ਚ ਇਹ ਬੰਦਾ ਇੰਜਰਡ ਹੋਇਆ ਤੇ ਇਹਨੂੰ ਅਸੀਂ ਹੁਣ ਅਰੈਸਟ ਕਰ ਲਿਆ। ਇਹਦਾ ਨਾਮ ਲਵਕਰਨ ਸਿੰਘ ਇਲੀਅਸ ਮੰਗਾ ਵਾ, ਜੋ ਬਾਕੀਪੁਰ ਦਾ ਰਹਿਣ ਵਾਲਾ।
ਸਰ, ਮੁਕੱਦਮੇ ਤੇ ਨਾਲ ਜਿਹੜਾ ਵੈਪਨ ਨਜਾਇਜ਼?
ਹਾਂ, ਇਹ ਵੈਪਨ ਜਿਹੜਾ ਨਜਾਇਜ਼ ਆ। ਵੇਖਣ ਨੂੰ ਤੇ ਲੱਗਦਾ ਵੀ ਲਾਇਸੈਂਸੀ ਹੋਊਗਾ, ਪਰ ਇਹਨੂੰ ਤੋਂ ਰੱਬ ਕੀਤਾ ਜਾਂ ਤੇ ਨਾ ਕਿਤੇ ਖੋਹ ਕੀਤਾ ਹੋਊਗਾ। ਹੁਣ ਫਰਦਰ ਪੁੱਛਗਿੱਛ ਕਰਦੇ ਹਾਂ।
ਤੇ
ਕੀ ਗੱਡੀ ਵੀ ਬਰਾਮਦ ਹੋਈ ਕੋਈ ਇਹਦੇ ਕੋਲ?
ਹਾਂਜੀ, i20 ਗੱਡੀ ਜਿੱਤੇ ਆ ਰਿਹਾ ਸੀ।
ਇਹ ਜਵਾਬੀ ਕਾਰਵਾਈ ਸਰ ਇਹਨੇ ਆਪਣੇ ਮੁਲਾਜ਼ਮ ਤੇ ਵੀ ਕੀਤੀ ਹੈ ਫਾਇਰਿੰਗ?
ਹਾਂ, ਮੁਲਾਜ਼ਮ ਤੇ ਫਾਇਰ, ਦੋ ਫਾਇਰ ਕੀਤੇ ਨੇ ਮੁਲਾਜ਼ਮਾਂ ਤੇ। ਇੱਕ ਗੁਰਦੀਪ ਸਿੰਘ ਏਐਸਆਈ ਦੀ ਪੱਗ 'ਚ ਲੱਗਾ ਤੇ ਇੱਕ ਹਵਾਈ ਫਾਇਰ ਕੀਤਾ ਇਹਨੇ।
ਮਤਲਬ ਡਰਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਪਹਿਲਾਂ।
ਹਾਂ, ਪੂਰੀ ਪੂਰੀ ਡਰਾ ਕੇ ਭੱਜਣ ਦੀ ਕੋਸ਼ਿਸ਼ ਕੀਤੀ।
ਪਹਿਲੇ ਕਿੰਨੇ ਮੁਕੱਦਮੇ ਜ਼ਿਆਦੇ?
ਹਾਂ, ਇਹ ਮੁਕੱਦਮੇ ਤੇ ਤਿੰਨ ਤੋਂ ਵੱਧ ਮੁਕੱਦਮੇ ਦਰਜ ਆ।
ਮੁਕੱਦਮੇ ਕਿੰਨੇ ਕੁ ਪਹਿਲੇ? ਜਦ ਤੁਸੀਂ ਫਾਇਰ ਕੀਤਾ ਸਰ, ਇਹਦੇ ਕਿੱਥੇ ਲੱਗਾ?
ਇਹਦੀ ਗੱਡੀ ਤੇ ਲੱਗਾ ਇਹਦੀ ਫਾਇਰ ਤੇ ਇੱਕ ਇਹਦੀ ਲੱਤ ਤੇ ਲੱਗਾ।
ਠੀਕ।